ਜੈ ਬਾਬਾ ਲਾਲ ਦਿਆਲ ਜੀ ਕੀ। ਤੁਸੀਂ ਦੇਖ ਰਹੇ ਹੋ Punjab Headline, ਮੈਂ ਹਾਂ ਨਲਿਨੀ ਤੇ ਅੱਜ ਅਸੀਂ ਪਹੁੰਚੇ ਸੀਗੇ ਬਾਬਾ ਲਾਲ ਦਿਆਲ ਮੰਦਿਰ ਸ਼ਿਵਾਜੀ ਨਗਰ, ਜਿੱਥੇ ਕਿ ਅੱਜ ਸ਼੍ਰੀਮਦ ਭਗਵਤ ਗੀਤਾ ਦਾ ਜਿਹੜਾ ਪਾਠ ਹੈ, ਜਿਹੜੀ ਕਥਾ ਹੈ, ਉਹ ਕੀਤੀ ਜਾ ਰਹੀ ਹੈ। ਸਾਡੇ ਨਾਲ ਇੱਥੇ ਜਿਹੜੀ ਸੰਗਤ ਹੈ ਉਹ ਮੌਜੂਦ ਹੈ ਤੇ ਜਿਹੜੇ ਭਗਤ ਜਨ ਨੇ ਉਹ ਮੌਜੂਦ ਨੇ ਤੇ ਪ੍ਰਾਣ ਗੁਪਤਾ ਜੀ ਸਾਡੇ ਨਾਲ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਸ਼੍ਰੀਮਦ ਭਗਵਤ ਕਥਾ ਹੈ, ਕੌਣ ਕਰਵਾ ਰਿਹਾ ਹੈ ਤੇ ਕਦੋਂ ਤੋਂ ਇਹ ਸਟਾਰਟ ਹੋਇਆ ਸੀ। ਜੈ ਬਾਬਾ ਲਾਲ ਦਿਆਲ ਜੀ।
ਜੈ ਬਾਬਾ ਲਾਲ ਦਿਆਲ ਜੀ। ਹਰੇ ਕ੍ਰਿਸ਼ਨਾ, ਹਰੇ ਰਾਮ।
ਅੱਜ ਜਿਵੇਂ ਇਹ ਸ਼੍ਰੀਮਦ ਭਗਵਤ ਕਥਾ ਕੀਤੀ ਜਾ ਰਹੀ ਹੈ ਤੇ ਕਦੋਂ ਤੋਂ ਸਟਾਰਟ ਹੋਈ ਹੈ ਕਥਾ ਇੱਥੇ ਮੰਦਿਰ
ਇਹ ਭਗਵਤ ਕਥਾ 21 ਮਾਰਚ ਤੋਂ ਸਟਾਰਟ ਕੀਤੀ ਹੈ।
ਜੀ, ਤੇ ਕਦੋਂ ਤੋਂ? 28 ਮਾਰਚ ਤੱਕ?
27 ਮਾਰਚ ਤੱਕ ਚੱਲੇਗੀ। 28 ਮਾਰਚ ਨੂੰ ਹਵਨ ਔਰ ਭੰਡਾਰਾ ਹੋਏਗਾ।
ਜੀ, ਤੇ ਕੌਣ ਕਰਵਾ ਰਿਹਾ ਇਹ ਕਥਾ? ਯਜਮਾਨ ਕੌਣ ਨੇ?
ਸਾਡੀ ਇੱਕ ਸੰਸਥਾ ਸ਼੍ਰੀ ਜੀ ਸੇਵਾ ਪਰਿਵਾਰ, ਸ਼੍ਰੀ ਜੀ ਸੇਵਾ ਪਰਿਵਾਰ ਵੱਲੋਂ ਹੀ ਇਹ ਭਗਵਤ ਹੋ ਰਹੀ ਹੈ। ਸ਼੍ਰੀ ਜੀ ਸੇਵਾ ਪਰਿਵਾਰ ਵੱਲੋਂ ਹੁਣ ਤੱਕ ਛੇਵੀਂ ਭਾਗਵਤ ਹੈ। ਪੰਜ ਭਾਗਵਤ ਪਹਿਲਾਂ ਹੋ ਚੁੱਕੀਆਂ, ਛੇਵੀਂ ਇਹ ਹੋ ਰਹੀ ਹੈ ਹੁਣ।
ਜੀ ਜੀ
ਹਾਂ। ਔਰ ਇਹ ਵਾਲੀ ਜਿਹੜੀ ਭਾਗਵਤ ਹੋ ਰਹੀ ਹੈ, ਪਿਛਲੇ ਤਿੰਨ ਭਾਗਵਤ ਇਹੀ ਕਰ ਰਹੇ ਆ ਵਰਿੰਦਾਵਨ ਤੋਂ ਪੂਜਯ ਪਾਦ ਸ਼੍ਰੀ ਭਗਤੀ ਵੇਦਾਂਤ ਸ਼੍ਰੀਧਰ ਮਹਾਰਾਜ ਜੀ। ਉਹ ਭਾਗਵਤ ਕਥਾ ਦਾ ਆਯੋਜਨ ਕਰ ਰਹੇ ਆ।
ਤੇ ਵਰਿੰਦਾਵਨ ਤੋਂ ਸਪੈਸ਼ਲੀ ਸਾਰੇ ਇੱਥੇ ਆਏ ਨੇ ਕਥਾ ਕਰਨ ਲਈ?
ਕਥਾ ਕਰਨ ਲਈ ਵਰਿੰਦਾਵਨ ਤੋਂ ਸਪੈਸ਼ਲੀ ਆਏ।
ਤੇ ਅਸੀਂ ਦੇਖਦੇ ਹਾਂ ਕਿ ਸ਼੍ਰੀਮਦ ਭਗਵਤ ਕਥਾ ਜਦੋਂ ਅਸੀਂ ਸੁਣਦੇ ਹਾਂ ਤਾਂ ਉਹ ਸਾਨੂੰ ਕਈ ਚੀਜ਼ਾਂ ਅੱਛੀ ਚੀਜ਼ਾਂ ਸੁਣਨ ਨੂੰ ਮਿਲਦੀ ਹੈ ਤੇ ਸਾਨੂੰ ਸਮਝ ਵੀ ਆਉਂਦਾ ਕਿ ਸਾਨੂੰ ਜੀਵਨ ਦੇ ਵਿੱਚ ਕੀ ਕਰਨਾ ਚਾਹੀਦਾ ਹੈ, ਕੀ ਨਹੀਂ ਕਰਨਾ ਚਾਹੀਦਾ ਹੈ। ਤੇ ਇਹਨਾਂ ਚੀਜ਼ਾਂ ਬਾਰੇ ਤੁਸੀਂ ਲੋਕਾਂ ਨੂੰ ਕੀ ਜਾਗਰੂਕਤਾ ਫੈਲਾਉਣਾ ਚਾਹੋਗੇ, ਕੀ ਦੱਸਣਾ ਚਾਹੋਗੇ ਕਿ ਵਾਕਈ ਇਹ ਲੋਕਾਂ ਨੂੰ ਕਥਾ ਵਿੱਚ ਆਉਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਵਿੱਚ ਅਸੀਂ ਦੇਖ ਰਹੇ ਹਾਂ ਕਿ ਲੋਕ ਕਾਫੀ ਘੱਟ ਹੀ ਕਥਾ ਵਿੱਚ ਬੈਠਦੇ ਨੇ?
ਹਾਂ, ਜਿਹੜੀ ਸ਼੍ਰੀਮਦ ਭਾਗਵਤ ਆ, ਜਦੋਂ ਇਹਦਾ ਮੰਗਲਾਚਰਨ ਲਿਖਿਆ ਵਿਆਸ ਦੇਵ ਜੀ ਨੇ, ਦੂਸਰਾ ਸ਼ਲੋਕ ਲਿਖਿਆ, ਧਰਮः ਪ੍ਰੋਜਤः ਕੈਤਵੋ ਅਤਰ ਪਰਮੋ ਨਿਰਮਤਸਰਾਣਾਮ ਸਤਾਮ ਵੇਦਯੰ ਵਾਸਤਵਮ ਅਤਰ ਵਸਤੂ ਸ਼ਿਵਦਮ ਪਾਪ ਤ੍ਰਯ ਉਨਮੂਲਨਮ। ਸ਼੍ਰੀਮਦ ਭਾਗਵਤ ਮਹਾਮੁਨੀ ਕ੍ਰਿਤੇ ਕਿਨਵਾ ਪਰੈਰੀਸ਼ਵਰਾ ਸਦਯੋ ਹਿਰਦਿ ਅਵਰੁਧਯਤੇ ਅਤਰ ਕ੍ਰਿਤਵੀ ਸੁਸ਼ੁਰਸ਼ੁਭੀ ਤਤਕਸ਼ਣਾਤ। ਕੀ ਲਿਖ ਰਿਹਾ ਹੈ ਕਿ ਇਹ ਮਦ ਭਾਗਵਤ ਇੱਕ ਐਸਾ ਗ੍ਰੰਥ ਆ ਜਿਹਦੇ ਵਿੱਚ ਇੱਕ ਨਿਰਮਲ ਧਰਮ ਦਾ ਵਰਣਨ ਕੀਤਾ ਗਿਆ, ਜਿਹਦੇ ਵਿੱਚ ਕੋਈ ਮਲ ਨਹੀਂ ਹੈਗਾ ਸੰਸਾਰ ਦਾ। ਇਹ ਉਸ ਤਰ੍ਹਾਂ ਧਰਮ ਹੈ ਜਿਹੜਾ ਤਿੰਨੋਂ ਤਰ੍ਹਾਂ ਦੇ ਤਾਪ, ਆਦਿ ਦੈਵਿਕ ਤਾਪ, ਆਦਿ ਭੌਤਿਕ ਤਾਪ, ਅਧਿਆਤਮਿਕ ਤਾਪ। ਤਾਪ ਮਤਲਬ ਦੁੱਖ। ਸੰਸਾਰ ਵਿੱਚ ਜਿਹੜੇ ਅਸੀਂ ਦੁੱਖ ਭੋਗਦੇ ਹਾਂ, ਇਹ ਤਿੰਨ ਤਾਪਾਂ ਕਰਕੇ ਭੋਗਦੇ ਹਾਂ। ਇਹ ਤਿੰਨੋਂ ਤਾਪਾਂ ਨੂੰ ਉਨਮੂਲਨ, ਜੜੋਂ ਜੜੋਂ ਨਸ਼ਟ ਕਰ ਦਿੰਦਾ। ਤੁਹਾਡੇ ਮਨ ਨੂੰ ਪੂਰੀ ਤਰ੍ਹਾਂ ਸ਼ਾਂਤੀ ਮਿਲਦੀ ਹੈ। ਇਸ ਕਰਕੇ ਹਾਂ, ਉਨਮੂਲਨ ਦਾ ਮਤਲਬ ਇਹ ਹੋ ਗਿਆ ਕਿ ਮਨ ਨੂੰ ਬਿਲਕੁਲ ਸ਼ੁੱਧ ਕਰ ਦਿੰਦਾ।
ਮਨ ਨੂੰ ਸ਼ੁੱਧ ਵੀ ਕਰਦਾ ਹੈ। ਜਿਵੇਂ ਮੰਨ ਲਓ ਕਿ ਕੋਈ ਪਹਿਲੀ ਵਾਰ ਸ਼੍ਰੀਮਦ ਭਗਵਤ ਕਥਾ ਸੁਣਨ ਜਾ ਰਿਹਾ ਹੈ ਤੇ ਉਸ ਨੂੰ ਮਤਲਬ ਆਪਣੀ ਮਨ ਦੀ ਸ਼ੁੱਧੀ ਕਰਕੇ ਬੈਠਣਾ ਪੈਂਦਾ ਹੈ, ਪ੍ਰੋਪਰ ਸ਼ੁੱਧ ਹੋ ਕੇ ਆਉਣਾ ਚਾਹੀਦਾ ਹੈ?
ਐਕਚੁਅਲੀ ਭਗਵਾਨ ਦੀ ਭਗਤੀ ਵਿੱਚ ਨਾ ਕੋਈ ਵੀ ਨਿਯਮ ਨਹੀਂ ਹੁੰਦਾ।
ਬਸ ਮਨ ਸਾਫ਼ ਹੋਣਾ ਚਾਹੀਦਾ, ਮਨ ਦੇ ਵਿੱਚ ਇੱਕ ਸ਼ਰਧਾ ਹੋਣੀ ਚਾਹੀਦੀ ਹੈ। ਸ਼ਰਧਾ ਹੀ ਭਗਤੀ ਲਤਾ ਦਾ ਬੀਜ ਆ। ਜੇ ਤੁਹਾਡੇ ਮਨ ਵਿੱਚ ਸ਼ਰਧਾ ਹੈਗੀ ਆ, ਤੁਸੀਂ ਕਥਾ ਸੁਣਨ ਆਓਗੇ। ਔਰ ਕਥਾ ਦਾ ਫਲ ਇਦਾਂ ਦਾ, ਭਗਵਾਨ ਨੇ ਕਿਹਾ, ਸ਼੍ਰਿਣਵੰਤੇ ਸਵ ਕਥਾ ਕ੍ਰਿਸ਼ਨ ਪੁੰਨ ਸ਼ਰਵਣ ਕੀਰਤਨ ਹਿਰਦੇ ਅੰਤਸਥੋ ਹੀ ਅਭਦਰਾਣੀ ਵਿਧਨੋਤੀ ਤਨੁ ਸਵਾਮ। ਕੀ ਕਹਿ ਰਿਹਾ ਭਗਵਾਨ ਕਿ ਜਦੋਂ ਭਗਵਾਨ ਆਪਣੀ ਕਥਾ ਸੁਣਦੇ ਆ ਉੱਥੇ ਬੈਠ ਕੇ, ਤਾਂ ਉਹ ਕੀ ਕਰਦੇ ਆ, ਭਗਤ ਦੇ ਹਿਰਦੇ ਵਿੱਚ ਆ ਕੇ ਉਹਦੇ ਹਿਰਦੇ ਨੂੰ ਬਿਲਕੁਲ ਸਾਫ਼ ਕਰ ਦਿੰਦੇ, ਸ਼ੁੱਧ ਕਰ ਦਿੰਦੇ ਆ ਉਹਦੇ ਹਿਰਦੇ ਨੂੰ।
ਕਹਿੰਦੇ ਨੇ ਕਿ ਕਈ ਲੋਕਾਂ ਨੂੰ ਨਾ ਕਥਾ ਦੇ ਵਿੱਚ ਮਤਲਬ ਅਥਰੂ ਆ ਜਾਂਦੇ ਨੇ ਉਹਨਾਂ ਦੀਆਂ ਅੱਖਾਂ ਦੇ ਵਿੱਚ, ਤੇ ਫਿਰ ਹੁਣ ਲੋਕੀ ਕਹਿੰਦੇ ਨੇ ਕਿ ਤੇਰਾ ਕਨੈਕਸ਼ਨ ਹੋ ਗਿਆ ਫਿਰ ਪ੍ਰਭੂ ਜੀ ਦੇ ਨਾਲ।
ਸਹੀ ਕਹਿੰਦੇ ਆ, ਜਦੋਂ ਭਗਵਾਨ ਦੇ ਨਾਲ ਸਾਡਾ ਕਨੈਕਸ਼ਨ ਹੋ ਜਾਂਦਾ, ਉਦੋਂ ਸਾਡੇ ਅੰਦਰ ਸਾਤਵਿਕ ਭਾਵ ਪ੍ਰਗਟ ਹੁੰਦੇ ਆ। ਸਾਤਵਿਕ ਭਾਵ ਵਿੱਚ ਅਸ਼ਰੂ, ਪੁਲਕ, ਕੰਪ, ਸਰੀਰ 'ਚ ਕੰਪਨ ਹੋ ਸਕਦਾ, ਕਈ ਵਾਰ ਆਦਮੀ ਨੱਚਣ ਲੱਗ ਜਾਂਦਾ ਭਾਵ ਵਿੱਚ ਆ ਕੇ, ਤੇ ਸਾਤਵਿਕ ਭਾਵ ਹੁੰਦਾ। ਜਦੋਂ ਇਹ ਪ੍ਰਗਟ ਹੁੰਦੇ ਆ, ਉਦੋਂ ਹੀ ਹੁੰਦੇ ਜਦੋਂ ਸਾਡਾ ਭਗਵਾਨ ਨਾਲ ਕਨੈਕਸ਼ਨ ਹੋ ਜਾਂਦਾ।
ਜੀ, ਤੇ ਵਰਿੰਦਾਵਨ ਤੋਂ ਤੁਸੀਂ ਸਾਰੇ ਅੱਜ ਆਏ ਜੋ ਇੱਥੇ ਪਹੁੰਚੇ ਹੋ, 21 ਤਰੀਕ ਤੋਂ ਇਹ ਸਟਾਰਟ ਹੈ, ਤੇ ਵਰਿੰਦਾਵਨ ਤੋਂ ਤੁਸੀਂ ਹੋਰ ਕਿਤੇ ਕਿਤੇ ਜਾ ਕੇ ਫਿਰ ਕਥਾ ਕਰਦੇ ਹੋ?
ਅਸੀਂ ਪੂਰੇ ਹਿੰਦੁਸਤਾਨ 'ਚ, ਬਲਕਿ ਹਿੰਦੁਸਤਾਨ ਤੋਂ ਬਾਹਰ ਜਾ ਕੇ ਵੀ ਕਥਾ ਕਰਦੇ ਹਾਂ। ਹੁਣੇ ਹੁਣੇ ਸਾਡੇ ਗੁਰੂਦੇਵ ਜੀ ਮਹੀਨਾ ਪਹਿਲਾਂ ਆਸਟ੍ਰੇਲੀਆ ਕਥਾ ਕਰਕੇ ਆਏ।
ਆਸਟ੍ਰੇਲੀਆ ਤੋਂ ਵੀ, ਮਤਲਬ ਬਾਹਰੋਂ ਵੀ ਲੋਕੀ ਤੁਹਾਨੂੰ ਬੁਲਾਉਂਦੇ ਨੇ ਕਥਾ ਕਰਨ?
ਹਾਂਜੀ, ਬਾਹਰੋਂ ਵੀ ਬੁਲਾਉਂਦੇ ਨੇ ਸਾਨੂੰ ਕਥਾ ਲਈ।
ਤੇ ਲੋਕਾਂ ਨੂੰ ਕੋਈ ਤੁਸੀਂ ਸਿੱਖਿਆ ਦੇਣਾ ਚਾਹੋਗੇ ਸ਼੍ਰੀਮਦ ਭਗਵਤ ਕਥਾ ਬਾਰੇ?
ਮੈਂ ਤਾਂ ਇਹੀ ਕਹਾਂਗਾ, ਸਨਾਤਨ ਧਰਮ ਦਾ ਪ੍ਰਚਾਰ ਔਰ ਪ੍ਰਸਾਰ ਬਹੁਤ ਜ਼ਿਆਦਾ ਧੂਮਧਾਮ ਨਾਲ ਹੋਣਾ ਚਾਹੀਦਾ, ਕਿਉਂਕਿ ਸਨਾਤਨ ਧਰਮ ਹੀ ਇੱਕ ਇੱਦਾਂ ਦਾ ਧਰਮ ਆ ਜਿਹਦੇ ਵਿੱਚ ਜਿਹੜਾ ਬੰਦਾ ਇਹਨੂੰ ਫੋਲੋ ਕਰੇਗਾ, ਉਹ ਪੂਰੀ ਤਰ੍ਹਾਂ ਸ਼ਾਂਤੀ ਮਹਿਸੂਸ ਕਰ ਸਕਦਾ। ਜਗਤ ਦੇ ਵਿੱਚ ਜੋ ਅੱਜ ਕੱਲ੍ਹ ਦੇਖਦੇ ਹਾਂ ਅਸੀਂ, ਚਾਰੋਂ ਪਾਸੇ ਯੁੱਧ ਚੱਲ ਰਹੇ ਆ, ਲੜਾਈਆਂ ਚੱਲ ਰਹੀਆਂ, ਅਸੀਂ ਇੱਕ ਥਰਡ ਵਿਸ਼ਵ ਯੁੱਧ ਦੇ ਮੁਕਾਮ ਦੇ ਉੱਪਰ ਖੜੇ ਹੋਏ ਹਾਂ, ਤੇ ਇਹਦੇ ਤੋਂ ਸਾਨੂੰ ਮੁਕਤੀ ਪਾਉਣ ਦਾ ਇੱਕੋ ਇੱਕ ਤਰੀਕਾ ਹੈਗਾ, ਅਸੀਂ ਧਰਮ ਨਾਲ ਜੁੜੀਏ। ਔਰ ਧਰਮ ਨਾਲ ਜੁੜਨ ਲਈ
ਅਸੀਂ ਜਿਵੇਂ ਦੇਖਦੇ ਹਾਂ, ਬਾਹਰ ਦੇ ਜਿਹੜੇ ਲੋਕੀ ਨੇ ਨਾ, ਉਹ ਆਪਣਾ ਸਨਾਤਨ ਧਰਮ ਅਪਣਾ ਰਹੇ ਨੇ ਤੇ ਸਾਡੇ ਆਪਣੇ ਜਿਹੜੇ ਇੰਡੀਆ ਦੇ ਲੋਕ ਨੇ, ਉਹ ਬਾਹਰ ਦਾ ਵੈਸਟਰਨ ਕਲਚਰ ਅਪਣਾ ਰਹੇ ਨੇ।
ਹਾਂ, ਹੋ ਰਿਹਾ, ਪਰ ਮੈਨੂੰ ਲੱਗ ਰਿਹਾ ਕਿ ਹੁਣ ਅੱਗੇ ਟਾਈਮ ਆਉਣ ਵਾਲਾ ਹੈ ਕਿ ਹੁਣ ਲੋਕਾਂ ਨੂੰ ਸਮਝ ਆ ਰਹੀ ਹੈ ਕਿ ਸਨਾਤਨ ਧਰਮ ਤੋਂ ਉੱਪਰ ਕੋਈ ਧਰਮ ਨਹੀਂ ਹੈ। ਹੁਣ ਸਾਡੇ ਹਿੰਦੁਸਤਾਨ ਦੇ ਲੋਕ ਵੀ ਬਹੁਤ ਅਵੇਅਰ ਹੋ ਰਹੇ। ਅਸੀਂ ਵਰਿੰਦਾਵਨ 'ਚ ਦੇਖਦੇ ਹਾਂ, ਸਨਾਤਨ ਧਰਮ ਦੇ ਲੋਕ ਵੀ ਬਹੁਤ ਅਵੇਅਰ ਹੋ ਰਹੇ ਆ। ਹੁਣ ਸਾਡੇ ਹਿੰਦੂ ਵੀ ਬਹੁਤ ਅਵੇਅਰ ਹੋ ਰਹੇ ਆ ਸਨਾਤਨ ਧਰਮ ਦੇ ਪ੍ਰਤੀ।
ਕਹਿੰਦੇ ਨੇ ਕਿ ਕਰਮ ਕਰੋ ਤੇ ਫਲ ਦੀ ਚਿੰਤਾ ਨਾ ਕਰੋ, ਪਰ ਅਕਸਰ ਅਸੀਂ ਲੋਕੀ ਜ਼ਿਆਦਾਤਰ ਫਲ ਦੀ ਚਿੰਤਾ ਕਰਦੇ ਨੇ, ਕਰਮ ਦੀ ਚਿੰਤਾ ਨਹੀਂ ਕਰਦੇ।
ਹਾਂ, ਥੋੜਾ ਜਿਹਾ ਅਗਿਆਨ ਤਾਂ ਹੈ ਹੀ ਹੈ ਨਾ, ਕਿਉਂਕਿ ਅਸੀਂ ਆਪਣਿਆਂ ਭੋਗ ਵਾਸਨਾਵਾਂ ਨਾਲ ਸਾਡਾ ਹਿਰਦੇ ਇੰਨਾ ਕਲੁਸ਼ਿਤ ਹੋ ਚੁੱਕਿਆ, ਇੰਨਾ ਗੰਦਾ ਹੋ ਚੁੱਕਿਆ ਕਿ ਅਸੀਂ ਹਰ ਚੀਜ਼ ਵਿੱਚੋਂ ਕੁਝ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਨੂੰ ਕੁਝ ਮਿਲ ਜੇ, ਸਾਨੂੰ ਕੁਝ ਮਿਲ ਜੇ, ਸਾਨੂੰ ਕੁਝ। ਔਰ ਭਗਵਤ ਸਾਨੂੰ ਇਹੀ ਸਿਖਾਉਂਦੀ ਆ ਕਿ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਸਾਨੂੰ ਭਗਵਾਨ ਨਾਲ ਜੁੜਨਾ ਚਾਹੀਦਾ ਤਾਂ ਕਿ ਅਸੀਂ ਵਾਸਤਵਿਕ ਆਨੰਦ ਦੀ ਪ੍ਰਾਪਤੀ ਕਰ ਸਕੀਏ। ਐਕਚੁਅਲੀ ਅਸੀਂ ਇਹ ਜਿਹੜਾ ਸਾਰਾ ਕੁਝ ਕਰ ਰਹੇ ਹਾਂ ਨਾ, ਸਾਨੂੰ ਇਹ ਮਿਲ ਜੇ, ਉਹ ਮਿਲ ਜੇ, ਕਾਹਦੇ ਲਈ ਕਰ ਰਹੇ ਹਾਂ? ਆਨੰਦ ਲੱਭਦੇ ਹਾਂ। ਸਾਨੂੰ ਸ਼ਾਇਦ ਇਹਦੇ ਵਿੱਚ ਆਨੰਦ ਮਿਲ ਜਾਏਗਾ, ਸ਼ਾਇਦ ਬਹੁਤ ਜ਼ਿਆਦਾ ਪੈਸਾ ਕਮਾ ਲਾਂਗੇ ਉਹਦੇ ਵਿੱਚ ਆਨੰਦ ਮਿਲ ਜਾਏਗਾ, ਸ਼ਾਇਦ ਪੁੱਤਰ ਮਿਲ ਜਾਏਗਾ ਉਹਦੇ ਵਿੱਚ ਆਨੰਦ ਮਿਲ ਜਾਏਗਾ। ਆਨੰਦ ਦੀ ਖੋਜ ਵਿੱਚ ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ ਜੋ ਅਸੀਂ ਕਰ ਰਹੇ ਹਾਂ।
ਇਹ ਤੁਸੀਂ ਤੁਲਸੀ ਦੀ ਮਾਲਾ ਪਹਿਨੀ ਹੋਈ ਹੈ?
ਹਾਂਜੀ, ਤੁਲਸੀ।
ਤੇ ਤੁਲਸੀ ਦੀ ਮਾਲਾ ਜਿਹੜੇ ਲੋਕ ਪਹਿਨਦੇ ਨੇ, ਉਹਨਾਂ ਲਈ ਵੀ ਕੋਈ ਨਿਯਮ ਹੁੰਦਾ ਹੈ?
ਹਾਂ, ਉਹਦੇ ਲਈ ਨਿਯਮ ਹੁੰਦਾ। ਉਹਦੇ ਲਈ ਤੁਹਾਨੂੰ ਸ਼ੁੱਧਤਾ ਜ਼ਰੂਰੀ ਆ, ਖਾਸ ਕਰਕੇ ਖਾਣ ਪੀਣ ਦੀ।
ਲਸਣ ਪਿਆਜ਼।
ਲਸਣ ਔਰ ਪਿਆਜ਼ ਤੁਹਾਨੂੰ ਛੋੜਨਾ ਪੈਂਦਾ ਉਹਦੇ ਵਿੱਚ।
ਉਹ ਵੀ ਛੱਡਣਾ ਪੈਂਦਾ?
ਹਾਂ, ਛੱਡਣਾ ਪੈਂਦਾ।
ਕਿਉਂਕਿ ਅਸੀਂ ਦੇਖਦੇ ਹਾਂ ਕਿ ਕਈ ਜਦੋਂ ਇਹ ਗ੍ਰਹਿਣ ਕਰ ਲੈਂਦੇ ਨੇ, ਪਾ ਲੈਂਦੇ ਨੇ ਨਾ, ਤਾਂ ਉਹਨਾਂ ਤੇ ਕੁਝ ਪੁੱਠਾ ਵੀ ਪ੍ਰਭਾਵ ਪੈ ਜਾਂਦਾ ਹੈ।
ਨਹੀਂ, ਪੁੱਠਾ ਪ੍ਰਭਾਵ ਐਸਾ ਕੁਝ ਨਹੀਂ ਪੈਂਦਾ, ਇਦਾਂ ਦਾ ਕੋਈ ਨਿਯਮ ਨਹੀਂ ਹੈ ਕਿ ਪੁੱਠਾ ਪ੍ਰਭਾਵ ਪੈ ਜਾਂਦਾ। ਪਰ ਇਹ ਹੈ ਕਿ ਜਿਹੜੇ ਨਿਯਮ ਹੁੰਦੇ ਆ, ਜਿਹੜੇ ਸਾਡੇ ਨਿਯਮ ਸਾਡੇ ਸ਼ਾਸਤਰਾਂ 'ਚ ਬਣਾਏ ਗਏ ਆ, ਉਹਨਾਂ ਨਿਯਮਾਂ ਦਾ ਫੋਲੋ ਕਰਨਾ ਹੀ ਚਾਹੀਦਾ ਸਾਨੂੰ। ਔਰ ਲਸਣ ਪਿਆਜ਼ ਦੋਨੋਂ ਬਹੁਤ ਜ਼ਿਆਦਾ ਤਾਮਸਿਕ ਬ੍ਰਿਤੀ ਦੇ ਆ। ਇਸ ਕਰਕੇ ਜਦੋਂ ਤੁਸੀਂ ਇਹ ਤਾਮਸਿਕ ਭੋਜਨ ਕਰੋਗੇ, ਤੁਹਾਡੇ 'ਚ ਤਾਮਸਿਕ ਬ੍ਰਿਤੀ ਆਊਗੀ। ਤਿੰਨ ਗੁਣ ਹੁੰਦੇ ਆ, ਸਤੋ ਗੁਣ, ਰਜੋ ਗੁਣ, ਤਮੋ ਗੁਣ। ਤਮੋ ਗੁਣ ਅਗਿਆਨ ਦਾ ਸੂਚਕ ਆ। ਜੇ ਅਸੀਂ ਜ਼ਿਆਦਾ ਤਾਮਸਿਕ ਚੀਜ਼ਾਂ ਖਾਵਾਂਗੇ, ਸਾਡੇ ਅੰਦਰ ਅਗਿਆਨ ਆਊਗਾ। ਅਸੀਂ ਜਿਹੜਾ ਵੀ ਕਰਮ ਕਰਾਂਗੇ, ਅਗਿਆਨ ਵਸ਼ ਕਰਾਂਗੇ, ਗਿਆਨ ਨਾਲ ਨਹੀਂ ਕਰਾਂਗੇ। ਅਗਿਆਨਤਾ ਨਾਲ ਜਿਹੜਾ ਵੀ ਕਰਮ ਕਰਾਂਗੇ, ਉਹ ਗਲਤ ਕੰਮ ਕਰਾਂਗੇ। ਅਗਿਆਨ ਦਾ ਮਤਲਬ ਕੀ ਹੁੰਦਾ? ਅੰਧਕਾਰ। ਅੰਧਕਾਰ ਕੀ ਹੁੰਦਾ ਨਾ, ਚੀਜ਼ਾਂ ਨੂੰ ਢੱਕ ਦਿੰਦਾ, ਸਾਨੂੰ ਨਜ਼ਰ ਨਹੀਂ ਆਉਂਦਾ ਕੁਛ। ਜਦੋਂ ਸਾਨੂੰ ਨਜ਼ਰ ਹੀ ਨਹੀਂ ਆਏਗਾ ਅਸੀਂ ਕੀ ਸਹੀ ਕਰ ਰਹੇ ਹਾਂ, ਕੀ ਗਲਤ ਕਰ ਰਹੇ ਹਾਂ, ਤਾਂ ਫਿਰ ਅਸੀਂ ਗਲਤ ਕੰਮ ਕਰ ਸਕਦੇ ਹਾਂ ਉਹਦੇ ਨਾਲ। ਇਸ ਕਰਕੇ ਤਮੋ ਗੁਣ ਤੋਂ।
ਭਗਵਾਨ ਸ਼੍ਰੀ ਕ੍ਰਿਸ਼ਨ ਆਪਣੇ ਉਪਦੇਸ਼ ਵਿੱਚ ਕਹਿੰਦੇ ਨੇ ਕਿ ਜੇ ਇਹ ਪੂਰੀ ਦੁਨੀਆ ਮਾਇਆ ਹੈ ਤੇ ਲੋਕੀ ਮਾਇਆ ਦੇ ਵਿੱਚ ਹੀ ਫਸੇ ਹੋਏ ਨੇ, ਤੇ ਇੱਕ ਇਹ ਕਥਾ ਹੀ ਇੱਕ ਅਜਿਹਾ ਮਾਧਿਅਮ ਹੈ ਜਿਸ ਦੇ ਨਾਲ ਅਸੀਂ ਮਾਇਆ ਤੋਂ ਉੱਪਰ ਉੱਠ ਕੇ ਪ੍ਰਭੂ ਜੀ ਦੀ ਭਗਤੀ ਕਰ ਸਕਦੇ ਹਾਂ। ਤੇ ਇਸ ਚੀਜ਼ ਬਾਰੇ ਤੁਹਾਡੇ ਕੀ ਵਿਚਾਰ ਨੇ?
ਨਹੀਂ, ਇਹ ਬਿਲਕੁਲ ਸਹੀ ਗੱਲ ਆ। ਅਸੀਂ ਮਾਇਆ ਵਿੱਚ ਫਸ ਕੇ ਹੀ ਪਰੇਸ਼ਾਨ ਹੋ ਰਹੇ ਹਾਂ। ਜਦੋਂ ਦਾ ਜੀਵ ਮਾਇਆ ਵਿੱਚ ਫਸਿਆ, ਜਦੋਂ ਦੀ ਇਹ ਸ੍ਰਿਸ਼ਟੀ ਬਣੀ ਹੈ, ਉਦੋਂ ਦੀ ਅਸੀਂ ਮਾਇਆ ਵਿੱਚ ਉਲਝੇ ਹੋਏ ਹਾਂ ਔਰ ਮਾਇਆ ਵਿੱਚ ਉਲਝ ਕੇ ਅਸੀਂ ਦੁੱਖ ਔਰ ਸੁੱਖ ਭੋਗ ਰਹੇ ਹਾਂ। ਇਹ ਭਗਵਤ ਕਥਾ ਸਾਨੂੰ ਇਸ ਮਾਇਆ ਤੋਂ ਬਾਹਰ ਨਿਕਲਣ ਦਾ ਮਾਰਗ ਦੱਸ ਰਹੀ ਹੈ ਕਿ ਇਸ ਮਾਇਆ ਤੋਂ ਬਾਹਰ ਕਿਸ ਤਰ੍ਹਾਂ ਨਿਕਲਣਾ, ਔਰ ਉਹ ਇੱਕੋ ਇੱਕ ਮਾਰਗ ਆ, ਭਗਤੀ ਦਾ ਮਾਰਗ।
ਕਹਿੰਦੇ ਨੇ ਕਿ ਜਦੋਂ ਅਸੀਂ ਬਹੁਤ ਦੁਖੀ ਹੁੰਦੇ ਆ ਤਾਂ ਹੀ ਸਾਨੂੰ ਸਾਰਿਆਂ ਨੂੰ ਰੱਬ ਯਾਦ ਆਉਂਦਾ ਹੈ। ਜਦੋਂ ਸੁਖੀ ਰਹਿੰਦੇ ਆ ਤਾਂ ਅਸੀਂ ਫਿਰ ਰੱਬ ਨੂੰ ਯਾਦ ਨਹੀਂ ਕਰਦੇ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਰਹਿੰਦੇ ਨੇ।
ਹਾਂ, ਇਹ ਸਹੀ ਗੱਲ ਆ। ਇਹੀ ਗੱਲ ਨੂੰ ਸਾਨੂੰ ਯਾਦ ਦਿਲਾਉਣ ਲਈ ਕਿ ਜਦੋਂ ਅਸੀਂ ਸੁਖੀ ਰਹਿੰਦੇ ਆ, ਉਦੋਂ ਵੀ ਸਾਨੂੰ ਭਗਵਾਨ ਨੂੰ ਯਾਦ ਕਰਨਾ ਚਾਹੀਦਾ। ਇਸੇ ਗੱਲ ਨੂੰ ਯਾਦ ਦਿਲਾਉਣ ਲਈ ਤਾਂ ਸੰਤ ਸਾਡੇ ਕੋਲ ਆਉਂਦੇ ਆ।
ਤਾਂ ਹੀ ਕਈ ਲੋਕੀ ਨਾ ਰੱਬ ਨੂੰ ਕੋਸਦੇ ਰਹਿੰਦੇ ਨੇ ਕਿ ਤੂੰ ਬਈ ਮੈਨੂੰ ਆ ਨਹੀਂ ਦਿੱਤਾ, ਉਹ ਨਹੀਂ ਦਿੱਤਾ।
ਹਾਂ, ਇਹ ਅਗਿਆਨਤਾ ਹੀ ਤਾਂ ਹੈ ਨਾ, ਕਿਉਂਕਿ ਰੱਬ ਸਭ ਲਈ ਸਮ ਆ। ਭਗਵਾਨ ਨੇ ਗੀਤਾ ਵਿੱਚ ਕਿਹਾ, ਮੇਰੇ ਲਈ ਸਾਰੇ ਸਮ ਆ, ਮੇਰਾ ਕੋਈ ਮਿੱਤਰ ਨਹੀਂ ਹੈ, ਕੋਈ ਮੇਰਾ ਸ਼ਤਰੂ ਨਹੀਂ ਹੈ, ਪਰ ਜਿਹੜਾ ਮੈਨੂੰ ਜਿਸ ਭਾਵ ਨਾਲ ਭਜਦਾ, ਉਹਦੇ ਨਾਲ ਮੈਂ ਉਸ ਤਰ੍ਹਾਂ ਦਾ ਵਿਵਹਾਰ ਕਰਦਾ। ਜਿੱਦਾਂ ਇੱਕ ਦਰਪਣ ਹੁੰਦਾ ਨਾ, ਦਰਪਣ ਤਾਂ ਸਾਰੇ ਲਈ ਸੇਮ ਆ ਨਾ, ਪਰ ਉਹ ਦਰਪਣ ਜਿਸ ਤਰ੍ਹਾਂ ਦਾ ਬੰਦਾ ਦੇਖ ਰਿਹਾ, ਉਸ ਤਰ੍ਹਾਂ ਦਾ ਉਹਨੂੰ ਰਿਫਲੈਕਟ ਕਰ ਰਿਹਾ। ਬਸ ਭਗਵਾਨ ਇਸ ਤਰ੍ਹਾਂ ਰਿਫਲੈਕਟ ਕਰਦੇ ਆ, ਪਰ ਭਗਵਾਨ ਸਾਰੇ ਲਈ ਸਮ ਆ।
ਜੀ, ਜਿਵੇਂ ਪ੍ਰਭੂ ਕਹਿੰਦੇ ਨੇ ਨਾ ਕਿ ਕਣ ਕਣ ਦੇ ਵਿੱਚ ਉਹ ਵਾਸ ਕਰਦੇ ਨੇ, ਹਰ ਇੱਕ ਇਨਸਾਨ ਦੇ ਅੰਦਰ ਵੀ ਉਹੀ ਨੇ, ਲੇਕਿਨ ਉਹ ਇਨਸਾਨ ਦੇ ਅੰਦਰ ਹੁੰਦਾ ਕਿ ਉਹ ਆਪਣੇ ਅੰਦਰ ਉਹ ਰਾਖਸ਼ ਪ੍ਰਵਿਰਤੀ ਲੈ ਕੇ ਆਏ ਜਾਂ ਫਿਰ ਰੱਬ ਵਾਲੀ ਪ੍ਰਵਿਰਤੀ ਲੈ ਕੇ ਆਏ।
ਨਹੀਂ, ਭਗਵਾਨ ਤਾਂ ਸਾਰਿਆਂ ਦੇ ਹਿਰਦੇ ਵਿੱਚ ਰਹਿੰਦੇ ਹੀ ਆ, ਪਰਮਾਤਮਾ ਰੂਪ 'ਚ ਹਮੇਸ਼ਾ ਹੀ ਰਹਿੰਦੇ ਆ। ਪਰ ਕਦੇ-ਕਦੇ ਸਾਡੇ ਅੰਦਰ ਸਾਡੀਆਂ ਵਾਸਨਾਵਾਂ ਦੇ ਕਾਰਨ, ਕਾਮਨਾਵਾਂ ਦੇ ਕਾਰਨ ਜਾਂ ਤਮੋ ਦੇ ਗੁਣ ਦੇ ਕਾਰਨ ਇੰਨੇ ਪਰਦੇ ਪੈ ਜਾਂਦੇ ਆ, ਅਸੀਂ ਭਗਵਾਨ ਦੀ ਆਵਾਜ਼ ਸੁਣ ਹੀ ਨਹੀਂ ਪਾਉਂਦੇ। ਅਸੀਂ ਆਪਣੀ ਉਹੀ ਮਨ ਦੀ ਆਵਾਜ਼ ਨੂੰ ਸੁਣ ਕੇ ਅਸੀਂ ਸਾਰੇ ਕਰਮ ਕਰਦੇ ਹਾਂ। ਜਦੋਂ ਅਸੀਂ ਭਗਤੀ ਨਾਲ ਜੁੜ ਜਾਂਦੇ ਹਾਂ, ਭਗਵਾਨ ਨਾਲ ਜੁੜ ਜਾਂਦੇ ਹਾਂ ਜਾਂ ਅਸੀਂ ਧਰਮ ਨਾਲ ਜੁੜ ਜਾਂਦੇ ਹਾਂ, ਤਾਂ ਅਸੀਂ ਆਪਣੇ ਅੰਦਰ ਉਸ ਪਰਮਾਤਮਾ ਨੂੰ ਦੇਖ ਪਾਉਂਦੇ ਹਾਂ ਔਰ ਉਹਦੀ ਆਵਾਜ਼ ਨੂੰ ਸੁਣ ਪਾਉਂਦੇ ਹਾਂ।
ਜੀ, ਤੇ ਲੋਕਾਂ ਲਈ ਕੋਈ ਯੁਵਾਵਾਂ ਦੇ ਲਈ ਜੋ ਕਿ ਵੈਸਟਰਨ ਕਲਚਰ ਅਪਣਾ ਰਹੇ ਨੇ ਤੇ ਆਪਣਾ ਮੇਨ ਕਲਚਰ ਉਹ ਭੁੱਲਦੇ ਨਜ਼ਰ ਆ।
ਹਾਂ, ਮੈਂ ਆਪਣੇ ਦੇਸ਼ ਦੇ ਜਵਾਨਾਂ ਨੂੰ ਇਹ ਇੱਕ ਨਿਵੇਦਨ ਕਰ ਰਿਹਾ ਔਰ ਉਹਨਾਂ ਨੂੰ ਆਗ੍ਰਹਿ ਕਰ ਰਿਹਾ ਔਰ ਉਹਨਾਂ ਨੂੰ ਸਮਝਾ ਵੀ ਰਿਹਾ ਕਿ ਜਿਹੜਾ ਸਾਡਾ ਧਰਮ ਆ, ਸਾਡਾ ਕਲਚਰ ਆ, ਇਹ ਸੰਸਾਰ ਵਿੱਚ ਸਭ ਤੋਂ ਉੱਚਾ, ਸਭ ਤੋਂ ਸੁੱਚਾ ਔਰ ਸਭ ਤੋਂ ਵਧੀਆ ਕਲਚਰ ਆ। ਔਰ ਤੁਸੀਂ ਧੂਮ ਝੂਮ ਤੋਂ ਇੱਕ ਵਾਰ ਤੁਸੀਂ ਇਹਨੂੰ ਅਪਣਾ ਕੇ ਦੇਖੋ, ਕਿੰਨਾ ਆਨੰਦ ਹੈ ਇਹਦੇ ਵਿੱਚ, ਕਿੰਨੀ ਖੁਸ਼ੀ ਹੈ ਇਹਦੇ ਵਿੱਚ। ਤੁਸੀਂ ਸਾਰੇ ਸਾਰੇ ਦੁੱਖ ਇੱਕ ਵਾਰ ਭੁੱਲ ਜਾਓਗੇ ਔਰ ਆਨੰਦ ਵਿੱਚ ਨੱਚੋਗੇ।
ਹਰੇ ਕ੍ਰਿਸ਼ਨਾ।
ਹਰੇ ਕ੍ਰਿਸ਼ਨਾ, ਹਰੇ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਅਜੇ ਗੋਇਲ ਹੈ ਜੀ।
ਜੀ ਅਜੇ ਗੋਇਲ ਜੀ, ਕਥਾ ਕੀਤੀ ਜਾ ਰਹੀ ਹੈ ਤੇ ਤੁਸੀਂ ਪਹਿਲੇ ਦਿਨ ਤੋਂ ਫਿਰ ਕਥਾ ਵਿੱਚ ਸ਼ਾਮਿਲ ਹੋਏ ਹੋ?
ਜੀ, ਮੈਂ ਪਹਿਲੇ ਦਿਨ ਤੋਂ ਹੀ ਕਥਾ ਦੇ ਵਿੱਚ, ਸ਼੍ਰੀ ਜੀ ਸੇਵਾ ਪਰਿਵਾਰ ਵੱਲੋਂ ਇਹ ਕਥਾ ਹੋ ਰਹੀ ਹੈ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਛੇਵੀਂ ਕਥਾ ਸਾਡੀ ਇਹ, ਔਰ ਬਹੁਤ ਹੀ ਭਗਤੀ ਭਾਵ ਦੇ ਨਾਲ ਹੋ ਰਹੀ ਹੈ ਇਹ ਕਥਾ। ਕਥਾ ਦੇ ਵਿੱਚ ਕੋਈ ਦਿਖਾਵਾ ਨਹੀਂ, ਕੋਈ ਅਡੰਬਰ ਨਹੀਂ, ਕੋਈ ਕੁਝ ਨਹੀਂ, ਬਹੁਤ ਥੋੜੇ ਜਿਹੇ ਘੱਟ ਪੈਸੇ। ਇਹ ਨਹੀਂ ਹੈ ਵੀ ਬਹੁਤ ਜ਼ਿਆਦਾ ਖਰਚਾ ਜਾਂ ਪੈਸੇ ਲੱਗ ਰਹੇ ਹੈ, ਇਦਾਂ ਦੀ ਕਥਾ ਹੋ ਰਹੀ ਹੈ। ਇਹ ਬਹੁਤ ਘੱਟ ਤੁਹਾਨੂੰ ਦੇਖਣ ਨੂੰ ਮਿਲੂਗੀ ਇਹ ਕਥਾ, ਇਹੋ ਜਿਹੀਆਂ ਇਸ ਟਾਈਪ ਦੀਆਂ ਕਥਾ। ਇਹ ਜਿੱਦਾਂ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਇਹ ਸ਼੍ਰੀਧਰ ਜੀ ਮਹਾਰਾਜ ਜੀ ਸਪੈਸ਼ਲ ਵਰਿੰਦਾਵਨ ਤੋਂ ਹੈ, ਗੌੜੀਆ ਸੰਪਰਦਾਇ ਦੇ ਮਹਾਰਾਜ ਜੀ ਹੈ, ਗੌੜੀਆ ਸੰਪਰਦਾਇ ਦੇ ਗੁਰੂ ਜੀ ਹੈ। ਇਹ ਕਥਾ ਵਿਸ਼ੇਸ਼ ਰੂਪ ਦੇ ਵਿੱਚ ਉਹਨਾਂ ਤੋਂ ਉਹ ਜਿਹੜੀ ਕਰ ਰਹੇ ਹੈ, ਉਹ ਇਸੇ ਕਰਕੇ ਕਰ ਰਹੇ ਹੈ ਕਿ ਇਹ ਤੁਹਾਡੇ ਜ਼ਿਆਦਾ ਤੋਂ ਜ਼ਿਆਦਾ ਭਗਤੀ ਜਾਗਰਤ ਹੋਵੇ, ਅਡੰਬਰ ਘਟੇ, ਦਿਖਾਵਾ ਘਟੇ ਔਰ ਜ਼ਿਆਦਾ ਤੋਂ ਜ਼ਿਆਦਾ ਭਗਤੀ ਜਾਗਰਤ ਹੋਵੇ।
ਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਲੋਕੀ ਭਗਤੀ ਘੱਟ ਹੀ ਕਰਦੇ ਨੇ।
ਜੀ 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 ਔਰ ਇਹ ਸਪੈਸ਼ਲ ਉਸੇ ਲਈ ਹੈ ਇਹ। ਕੱਲ ਵੀ ਗੁਰੂ ਜੀ ਨੇ ਇਹ ਉਪਦੇਸ਼ ਦਿੱਤਾ ਸੀਗਾ ਵੀ ਸਾਰਿਆਂ ਨੇ, ਵੱਡਿਆਂ ਨੇ ਤਾਂ ਕਥਾ ਤੇ ਆਉਣਾ ਹੀ ਆਉਣਾ, ਬੱਚਿਆਂ ਨੂੰ ਵੀ ਨਾਲ ਕਥਾ ਦੇ ਵਿੱਚ ਲੈ ਕੇ ਆਓ, ਤਾਂ ਕਿ ਉਹ ਬੀਜ ਜਿਹੜਾ ਹੈ ਨਾ, ਛੋਟੇ ਹੁੰਦੇ ਤੋਂ ਤੁਹਾਡੇ ਮਨ ਦੇ ਵਿੱਚ ਆਰੋਪਿਤ ਹੋ ਜਾਵੇ ਔਰ ਉਹਦੇ ਨਾਲ ਸਨਾਤਨ ਧਰਮ ਬਹੁਤ ਉੱਪਰ ਜਾਏਗਾ। ਔਰ ਬਹੁਤ ਜਿਹੜਾ ਉਹ ਬੱਚਿਆਂ ਦੇ ਵਿੱਚ ਬੀਜ ਪੈਦਾ ਹੋਇਆ ਹੋਇਆ ਨਾ, ਉਹ ਤੁਹਾਨੂੰ ਕਿਤੇ ਨਾ ਕਿਤੇ ਸਾਤਵਿਕ ਰੱਖੇਗਾ, ਧਰਮ ਦੇ ਨਾਲ ਜੋੜ ਕੇ ਰੱਖੇਗਾ। ਔਰ ਸਭ ਤੋਂ ਵੱਡੀ ਗੱਲ, ਜਿੱਦਾਂ ਦਾ ਅੱਜ ਕੱਲ੍ਹ ਕਲਚਰ ਹੈ, ਲੋਕ ਨਸ਼ੇ ਵੱਲ ਜਾ ਰਹੇ ਹੈ ਔਰ ਜਾ ਰਹੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਭਗਤੀ ਵੱਲ ਨੂੰ ਜੁੜਨਗੇ। ਇਹ ਸਭ ਤੋਂ ਵਧੀਆ ਨਸ਼ਾ ਹੈ ਜਿਹੜਾ ਖਾਸ ਕਰ ਪੰਜਾਬ ਦੇ ਵਿੱਚ ਤਾਂ ਲੋਕ ਨਸ਼ੇ ਵੱਲ ਨੂੰ ਬਹੁਤ ਜ਼ਿਆਦਾ ਹੋਏ ਹੋਏ ਆ, ਜਿੱਦਾਂ ਕਿ ਆਪਾਂ ਹਰੇਕ ਜਗ੍ਹਾ ਤੇ ਮੀਡੀਆ ਦੇ ਵਿੱਚ ਦੇਖਦੇ ਹਾਂ ਔਰ ਤੇ ਦੇਖਦੇ ਹਾਂ।
ਜਦੋਂ ਬਾਹਰ ਦੇ ਲੋਕੀ ਨਸ਼ਾ ਕਰ ਰਹੇ ਸੀ ਤਾਂ ਉਹਨਾਂ ਨੂੰ ਪ੍ਰਭੂਪਾਦ ਜੀ ਨੇ ਜਿਵੇਂ ਇਹ ਗੀਤਾ ਦਿੱਤਾ ਸੀ ਪੜ੍ਹਨ ਦੇ ਲਈ, ਉਸ ਤੋਂ ਬਾਅਦ ਉਹਨਾਂ ਨੂੰ ਉਸ ਗੀਤਾ ਦਾ ਨਸ਼ਾ ਹੋ ਗਿਆ ਤੇ ਜਿਹੜਾ ਉਹ ਨਸ਼ਾ ਕਰਦੇ ਸੀ ਉਹ ਭੁੱਲ ਗਏ।
ਛੁੱਟ ਗਿਆ, ਬਿਲਕੁਲ ਬਿਲਕੁਲ, ਜਿੱਦਾਂ ਤੁਸੀਂ ਕਿਹਾ ਬਿਲਕੁਲ ਸਹੀ ਗੱਲ ਹੈ। ਔਰ ਉਹ ਇਹ ਸਭ ਤੋਂ ਉੱਚਤਮ ਨਸ਼ਾ ਹੈ। ਇਹ ਨਸ਼ਾ ਇਹੋ ਜਿਹਾ ਨਸ਼ਾ, ਇਸ ਤੋਂ ਬਾਅਦ ਕੁਝ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੋਰ। ਔਰ ਇਹੀ ਕੱਲ ਗੁਰੂ ਜੀ ਨੇ ਉਪਦੇਸ਼ ਦਿੱਤਾ ਸੀ ਕਿ ਛੋਟੇ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਆਓ। ਛੋਟੇ ਬੱਚਿਆਂ ਦੇ ਮਨ ਦੇ ਵਿੱਚ ਜਦੋਂ ਭਗਤੀ ਆਰੋਪਿਤ ਹੋ ਜਾਏਗੀ ਤਾਂ ਤੁਹਾਨੂੰ ਉਹਨਾਂ ਨੂੰ ਕੋਈ ਸੰਸਕਾਰ ਹੋਰ ਦੇਣ ਦੀ ਜ਼ਰੂਰਤ ਹੀ ਨਹੀਂ ਪਏਗੀ। ਜਦੋਂ ਆਪਾਂ ਕਹਿੰਦੇ ਹਾਂ ਬੱਚੇ ਆਪਣੇ ਹੱਥੋਂ ਨਿਕਲ ਜਾ ਰਹੇ ਆ, ਹੋਰ ਹੋ ਰਿਹਾ, ਉਹ ਕੁਝ ਵੀ ਜ਼ਰੂਰਤ ਨਹੀਂ ਪਏਗੀ।
ਛੋਟੇ ਬੱਚੇ ਮਿੱਟੀ ਦਾ ਘੜਾ ਹੁੰਦੇ ਨੇ, ਉਹਨਾਂ ਨੂੰ ਜਿਸ ਆਕਾਰ ਦੇ ਵਿੱਚ ਬਣਾਓਗੇ ਉਹ ਉਸੇ ਆਕਾਰ ਦੇ ਵਿੱਚ ਬਣ ਨਾਮ ਕੀ ਹੈ?
ਉਸੇ ਆਕਾਰ ਦੇ ਵਿੱਚ ਢਲ ਜਾਣਗੇ।
ਰਾਹੁਲ ਧਵਨ।
ਰਾਹੁਲ ਜੀ, ਤੇ ਰਾਹੁਲ ਜੀ, ਤੁਸੀਂ ਇਸ ਮੰਦਿਰ ਦੇ ਵਿੱਚ ਜਦੋਂ ਪ੍ਰੋਗਰਾਮ ਵਿੱਚ ਸ਼ਾਮਿਲ ਹੈ, ਮੈਂਬਰ ਹੋ ਤੁਸੀਂ ਮੰਦਿਰ ਦੇ, ਤੇ ਕਿੱਦਾਂ ਦਾ ਫੀਲ ਹੁੰਦਾ ਜਦੋਂ ਇੱਦਾਂ ਦੇ ਪ੍ਰੋਗਰਾਮ ਮੰਦਿਰ ਦੇ ਵਿੱਚ ਆਯੋਜਿਤ ਕੀਤੇ?
ਮੰਦਰ 'ਚ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਹੈ। ਹਰੇਕ ਸਾਲ ਮੰਦਰ 'ਚ ਭਗਵਤ ਕਥਾ ਹੁੰਦੀ ਹੈ। ਇਹ ਹਰੇਕ 3-4 ਸਾਲਾਂ ਤੋਂ ਹੋ ਰਹੀ ਹੈ ਭਗਵਤ ਕਥਾ ਮੰਦਰ 'ਚ, ਤੇ ਮੰਦਰ 'ਚ ਖਾਟੂ ਸ਼ਾਮ ਜੀ ਦੀ ਵੀ ਮੂਰਤੀ ਸਥਾਪਿਤ ਕੀਤੀ ਗਈ ਹੈ ਤੇ ਸਾਲਾਸਰ ਬਾਲਾ ਜੀ ਦੀ ਵੀ।
ਜੀ, ਤੇ ਮੰਦਿਰ ਕਿਉਂਕਿ ਬਾਬਾ ਲਾਲ ਦਿਆਲ ਜੀ ਦਾ ਮੰਦਿਰ ਹੈ ਤੇ ਬਾਬਾ ਲਾਲ ਦਿਆਲ ਜੀ ਦਾ ਜੋ ਮੇਨ ਮੰਦਿਰ ਧਿਆਨਪੁਰ ਵਿੱਚ ਹੈ, ਤੇ ਉੱਥੇ ਫ੍ਰੀ ਬੱਸ ਵੀ ਲੈ ਕੇ ਜਾਈ ਜਾਂਦੀ ਹੈ।
ਹਰੇਕ ਮਹੀਨੇ ਬੱਸ ਯਾਤਰਾ ਲੈ ਕੇ ਜਾਂਦੇ ਆ। ਦੂਜ ਵਾਲੇ ਦਿਨ ਲੈ ਕੇ ਜਾਂਦੇ ਆ। ਉੱਤੇ ਜਿਹੜੇ ਭੈਣਾਂ ਨੂੰ ਔਲਾਦ ਨਹੀਂ ਹੁੰਦੀ, ਉੱਤੇ ਹਰੇ ਸ਼ਨੀਵਾਰ ਇਸ਼ਨਾਨ ਕਰਾਇਆ ਜਾਂਦਾ ਹੈ ਤੇ ਉਹਨਾਂ ਦੀ ਇੱਛਾ ਪੂਰੀ ਹੋ ਜਾਂਦੀ ਹੈ।
ਤੇ ਉਹਨਾਂ ਦੀ ਇੱਛਾ ਪੂਰੀ